ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਸਰਗਰਮੀਆਂ ਜਿਹੜੀਆਂ ਨੇ ਉਹ ਤੇਜ਼ ਹੋ ਚੁੱਕੀਆਂ ਨੇ। ਇਸੇ ਵਿਚਾਲੇ ਦੱਸ ਦਈਏ ਕਿ ਜ਼ਿਲ੍ਹਾ ਬਠਿੰਡਾ ਦੇ ਸ਼ਹਿਰੀ ਪ੍ਰਧਾਨ ਰਾਜਨ ਗਰਗ, ਜਿਨ੍ਹਾਂ ਵੱਲੋਂ ਕਾਂਗਰਸੀ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਦੱਸ ਦਈਏ ਕਿ ਇੱਥੇ ਪ੍ਰੈਸ ਨੂੰ ਸੰਬੋਧਨ ਕਰਦਿਆਂ ਹੋਇਆਂ ਰਾਜਨ ਗਰਗ, ਜਿਨ੍ਹਾਂ ਵੱਲੋਂ ਕਾਂਗਰਸੀ ਉਮੀਦਵਾਰ ਮੱਖਣ ਲਾਲ ਠੇਕੇਦਾਰ, ਜੋ ਕਿ ਵਾਰਡ ਨੰਬਰ ਅਠਤਾਲੀ ਤੋਂ ਕਾਂਗਰਸ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਵੀ ਕੀਤਾ ਗਿਆ ਤੇ ਲੋਕਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ ਗਈ। ਇਸੇ ਦਰਮਿਆਨ ਉਹਨਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੰਮੇ ਹੱਥੀਂ ਵੀ ਲਿਆ। ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨਾਲਾਇਕੀ ਦੇ ਚਲਦਿਆਂ ਇਹ ਜਿਹੜੀਆਂ ਚੋਣਾਂ ਨੇ ਤਿੰਨ ਸਾਲ ਬਾਅਦ ਕਰਵਾਈਆਂ ਜਾ ਰਹੀਆਂ ਨੇ, ਜਦਕਿ ਜਿਵੇਂ ਹੀ ਸੀਟ ਖਾਲੀ ਹੋਈ ਸੀ ਛੇ ਮਹੀਨੇ ਦੇ ਅੰਦਰ ਅੰਦਰ ਇਹ ਚੋਣਾਂ ਹੋਣੀਆਂ ਚਾਹੀਦੀਆਂ ਸਨ। ਇਸੇ ਦਰਮਿਆਨ ਜਿੱਥੇ ਉਹਨਾਂ ਆਮ ਆਦਮੀ ਪਾਰਟੀ ਤੇ ਤਿੱਖੇ ਸ਼ਬਦੀ ਹਮਲੇ ਕੀਤੇ ਨੇ ਤੇ ਉਸੇ ਦਰਮਿਆਨ ਉਹਨਾਂ ਕਾਂਗਰਸੀ ਉਮੀਦਵਾਰ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਹੈ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ, ਜਿਵੇਂ ਇਲੈਕਸ਼ਨ ਹੋ ਰਹੇ ਹੈਗੇ ਤੇ ਕਾਂਗਰਸ ਦੇ ਕਿਸ ਤਰ੍ਹਾਂ?
ਮੈਂ ਰਾਜਨ ਗਰਗ ਐਡਵੋਕੇਟ, ਜ਼ਿਲ੍ਹਾ ਪ੍ਰਧਾਨ ਡੀਸੀਸੀ ਬਠਿੰਡਾ ਅਰਬਨ। ਸਾਡੇ ਕਾਂਗਰਸ ਪਾਰਟੀ ਦੇ ਅਠਤਾਲੀ ਨੰਬਰ ਤੋਂ ਉਮੀਦਵਾਰ ਮੱਖਣ ਲਾਲ ਠੇਕੇਦਾਰ ਜੀ ਤੇ ਸਮੁੱਚੀ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਅੱਜ ਹਾਜ਼ਰ ਹੈ। ਜਿੱਥੋਂ ਤੱਕ ਚੋਣ ਹੈ, ਇਹ ਬਾਈ ਇਲੈਕਸ਼ਨ ਹੈ, ਜਿਹੜੀ ਹੋਣੀ ਤਾਂ ਛੇ ਮਹੀਨਿਆਂ 'ਚ ਹੀ ਚਾਹੀਦੀ ਸੀ ਜਦੋਂ ਸੀਟ ਖਾਲੀ ਹੋਈ ਸੀ, ਪਰ ਸਰਕਾਰ ਦੀ ਨਲਾਇਕੀ ਕਰਕੇ ਤਿੰਨ ਸਾਲਾਂ ਬਾਅਦ ਇਹ ਚੋਣ ਹੋ ਰਹੀ ਹੈ। ਤੇ ਸਾਡੇ ਸਾਰੀ ਟੀਮ ਬਾਖੂਬੀ ਲੋਕਾਂ ਦੇ ਵਿੱਚ ਬੇਨਤੀਆਂ, ਉਹਨਾਂ ਦਾ ਆਸ਼ੀਰਵਾਦ ਲੈਣ ਲਈ ਡੋਰ ਟੂ ਡੋਰ ਸਭ ਕੁਝ ਘਰੇ ਘਰੇ ਜਾ ਰਹੇ ਹੈ। ਜੋ ਗੁਰੂ ਦਾ ਫਰਮਾਨ ਤੇ ਸੰਗਤਾਂ ਦਾ ਆਸ਼ੀਰਵਾਦ ਹੋਊਗਾ, ਉਹ ਬਹੁਤ ਬਿਹਤਰ ਹੋਊਗਾ, ਕਿਉਂਕਿ ਕਦੇ ਵੀ ਮਾੜਾ ਨਹੀਂ ਹੋਇਆ। ਇਸ ਕਰਕੇ ਮੈਂ ਬਾਹਲਾ ਮਾਨ ਤਾਂ ਨਹੀਂ ਕਰਦਾ, ਪਰ ਲੋਕਾਂ ਤੇ ਡਿਪੈਂਡ ਹੈ, ਲੋਕਾਂ ਦਾ ਆਸ਼ੀਰਵਾਦ ਕਾਂਗਰਸ ਪਾਰਟੀ ਨੂੰ ਮਿਲਦਾ ਰਹੂ।
ਜਿਵੇਂ ਦੂਸਰੇ ਪਾਸੇ ਹੈ, ਜੋ ਦੇਖਿਆ ਜਾਵੇ ਹਲਕਾ ਹੋਰ ਹੈ, ਵਾਰਡ ਹੋਰ ਹੈ ਤੇ ਉਮੀਦਵਾਰ ਦੂਸਰੇ ਪਾਸੇ ਆ ਕੇ ਖੜਾ ਕਰਦੇ, ਕਿਸ ਤਰ੍ਹਾਂ ਦੇਖਦੇ?
ਦੇਖੋ, ਜਿੱਥੋਂ ਤੱਕ ਤੁਸੀਂ ਉਹਨਾਂ ਉਮੀਦਵਾਰਾਂ ਦੀ ਗੱਲ ਕੀਤੀ ਹੈ, ਜਿਵੇਂ ਆਮ ਆਦਮੀ ਪਾਰਟੀ ਦੀ, ਉਹ ਆਮ ਆਦਮੀ ਦੀ ਪਾਰਟੀ ਰਹੀ ਨਹੀਂ ਹੈ। ਉਹ ਤਾਂ ਮਤਲਬ ਇੱਕ ਪੰਜਾਬ ਦੇ ਵਿੱਚ ਲੁੱਟਾ ਖੋਹੀ ਵਾਲੀ ਪਾਰਟੀ ਜੀ ਹੋ ਗਈ। ਥਾਂ ਥਾਂ ਤੇ ਕਰਪਸ਼ਨ, ਕਿਸਾਨ ਦੁਖੀ, ਵਪਾਰੀ ਦੁਖੀ, ਮੁਲਾਜ਼ਮ ਦੁਖੀ, ਸਟੂਡੈਂਟ ਦੁਖੀ, ਛੋਟਾ ਕਾਰੋਬਾਰੀ ਦੁਖੀ, ਟਰਾਂਸਪੋਰਟਰ ਦੁਖੀ, ਜਿਹੜੇ ਮਰਜ਼ੀ ਨੂੰ ਤੁਸੀਂ ਛੇੜ ਲਓ ਦੁਖੀ ਦੁਖੀ ਹੈ, ਕਿਉਂਕਿ ਲੋਕਾਂ ਨਾਲ ਵਿਸ਼ਵਾਸਘਾਤ ਹੋ ਗਿਆ। ਲੋਕ ਪੰਜਾਬ ਦੇ ਠੱਗੇ ਮਹਿਸੂਸ ਕਰਦੇ। ਜਿੱਥੋਂ ਤੱਕ ਤੁਸੀਂ ਇਸ ਵਾਰਡ ਦਾ ਮਸਲਾ ਕੀਤਾ ਹੈ, ਤੁਸੀਂ ਇਹਨਾਂ ਦੇ ਹਾਲ ਤੁਹਾਡੇ ਕੋਲੇ ਸਾਰਿਆਂ ਦੇ ਹੈ। ਇੱਕ ਕੋਲੇ ਰਾਤ ਨੂੰ ਟਿਕਟ ਸੀ, ਇੱਕ ਕੋਲੇ ਸਵੇਰੇ ਟਿਕਟ ਸੀ, ਤੇ ਦੋਨਾਂ ਦੇ ਦਫ਼ਤਰ ਵੀ ਆਹਮਣੇ ਸਾਹਮਣੇ ਹੈ। ਬਾਕੀ ਲੋਕ ਸਿਆਣੇ ਆ, ਵਧੀਆ ਫੈਸਲਾ ਹੀ ਕਰਨਗੇ।
ਤੁਸੀਂ ਟਿਕਟ ਦੀ ਗੱਲ ਕਰੀ, ਹੁਣ ਜਿਵੇਂ ਇੱਕ ਪਾਸੇ ਤਾਂ ਵਿਧਾਇਕ ਨੇ ਜਿਹੜਾ ਇਹ ਉਮੀਦਵਾਰ ਦਿੱਤਾ ਸੀਗਾ ਤੇ ਰਾਤੇ ਰਾਤ ਹੀ ਬਦਲ ਕੇ ਦੂਜੇ ਪਾਸੇ ਕਰਤਾ। ਹੁਣ ਇਹ ਕਹਿੰਦੇ ਵੀ ਇਹ ਤਾਂ ਵਨ ਮੈਨ ਫੈਸਲਾ ਸੀਗਾ, ਤਾਂ ਕਰਕੇ ਰਿਜੈਕਟ ਕਰਤਾ।
ਮੈਂ ਤੁਹਾਨੂੰ ਪਹਿਲੇ ਹੀ ਕਹਿ ਕੇ ਹਟਿਆ ਵੀ ਆਮ ਆਦਮੀ ਪਾਰਟੀ ਹੈ ਹੀ ਨਹੀਂ, ਖਾਸ ਆਦਮੀਆਂ ਦੀ ਪਾਰਟੀ ਹੈ। ਉਹ ਤਾਂ ਹੀ ਆਪ ਵੀ ਕਹੀ ਜਾਂਦੇ ਵਨ ਮੈਨ ਵਾਲਾ ਫੈਸਲਾ ਹੈ। ਉਹ ਸਾਰੀ ਪਾਰਟੀ 'ਚ ਵਨ ਮੈਨ ਫੈਸਲਾ ਹੀ ਹੈ। ਆ ਤੁਸੀਂ ਪੀਪੀਸੀ ਦਾ ਹੁਣ ਸਿਲੈਕਸ਼ਨ ਹੋਣੀ ਹੈ ਜਿਹੜੀ ਉੱਥੇ ਹੈ ਆਪਣੀ ਸਰਵਿਸ ਬੋਰਡ ਦੀ, ਉਹਦੇ ਵਿੱਚ ਤੁਸੀਂ ਦੇਖੋ ਇੱਕ ਕਲੌਜ਼ ਪਾਤੀ ਵੀ ਬਾਹਰੋਂ ਵੀ ਲਾ ਸਕਦੇ ਆ। ਪੰਜਾਬੀ ਜਿਹੜਾ ਡਿਪਾਰਟਮੈਂਟ ਹੈ, ਜਿਹਨੂੰ ਉਹਦੇ 'ਚ ਅਪਾਇੰਟਮੈਂਟ ਦਿੱਤੀ ਹੈ, ਉਹਨੂੰ ਪੰਜਾਬੀ ਨਹੀਂ ਆਉਂਦੀ। ਇਸ ਕਰਕੇ ਬਹੁਤ ਕੁਝ ਇਹੋ ਜਿਹੜਾ ਬਹੁਤ ਲੰਮਾ ਜਾਣ ਵਾਲਾ ਹੈ। ਬਿਜਲੀ ਦੇ ਹੈ, ਬਿਜਲੀ ਦੇ ਰੇਟ ਵਧੇ, ਤੇਲ ਪਾਣੀ ਦੇ ਰੇਟ ਵਧੇ। ਹੁਣ ਬਿਜਲੀ ਤੇ ਤੁਹਾਡੇ ਮਾਧਿਅਮ ਅਖਬਾਰਾਂ ਰਾਹੀਂ ਤੇ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਸਾਨੂੰ ਪਤਾ ਲੱਗਿਆ ਵੀ ਦਸ ਪਰਸੈਂਟ ਇਨਕਰੀਜ਼ ਬਿਜਲੀ ਦੇ ਰੇਟਾਂ 'ਚ ਹੋ ਰਿਹਾ। ਸਿਰਫ ਫਾਈਲ ਤਾਂ ਰੋਕੀ ਬੈਠੇ ਆ, ਇੱਕੀ ਤਰੀਕ ਤੋਂ ਬਾਅਦ ਫੈਸਲਾ ਟੱਚ ਦੇਣੇ ਆ ਜਾਊਗਾ, ਲੋਕਾਂ ਦੇ ਦਸ ਪਰਸੈਂਟ ਦਾ ਹੋਰ ਬੋਝ ਪੈ ਜੂ ਬਿਜਲੀ ਦੇ ਰੇਟਾਂ ਦੇ ਵਧੇ ਦਾ। ਇਸ ਕਰਕੇ ਨਾ ਤਜਰਬੇਕਾਰ, ਬੇਇਤਬਾਰੇ ਲੋਕਾਂ ਦੀ ਤੇ ਲੋਕਾਂ ਨਾਲ ਧੋਖਾ ਕਰਨ ਵਾਲਿਆਂ ਦੀ ਇਹ ਪਾਰਟੀ ਬਣ ਗਈ। ਠੀਕ ਹੈ, ਪੰਜਾਬ ਦੇ ਲੋਕਾਂ ਨੇ ਇੱਕ ਵਾਰ ਮੌਕਾ ਦੇਤਾ, ਹਰਿਆਣੇ 'ਚ ਜ਼ਬਤ ਜ਼ਮਾਨਤਾਂ ਜ਼ਬਤ ਹੋ ਗਈਆਂ, ਦਿੱਲੀ 'ਚ ਵਾਰੀ ਆ ਜਾਊਗੀ, ਲੋਕਾਂ ਦੇ ਮੂਹਰੇ ਆ ਜਾਊਗਾ, ਇੱਥੇ ਵੀ ਲੋਕ ਦੱਸ ਦੇਣਗੇ ਕੀ ਹੋਣਾ।
ਰਾਜਨ ਜੀ, ਐਮਐਲਏ ਦੀ ਆਪ ਦੀ ਸੀਟ ਸੀ ਜਿੱਥੋਂ ਇਹ ਇਲੈਕਸ਼ਨ ਲੜਦੇ ਰਹੇ ਆ ਤੇ ਆਪ ਦਾ ਵਾਰਡ ਵੀ ਕਹਿ ਸਕਦੇ ਆ, ਪਰ ਐਮਐਲਏ ਕੋਲ ਇੰਨੀ ਪਾਵਰ ਵੀ ਨਹੀਂ ਹੈ ਵੀ ਜੇ ਕਿਸੇ ਨੂੰ ਟਿਕਟ ਵੀ ਨਹੀਂ ਦੇ ਸਕਦਾ। ਲੱਗਦਾ ਵੀ ਕਦੇ ਇਸ ਤਰ੍ਹਾਂ ਹੋਇਆ ਹੋਵੇ?
ਨਹੀਂ, ਇਹ ਗੱਲ ਨਹੀਂ, ਐਮਐਲਏ ਨੇ ਤਾਂ ਟਿਕਟ ਦੇ ਦਿੱਤੀ ਸੀ, ਉਹ ਉੱਤੋਂ ਦੀ ਪੈ ਗਏ।
ਨਹੀਂ, ਮੇਰਾ ਮਤਲਬ ਵੀ ਐਮਐਲਏ ਕੋਲ ਇੰਨੀ ਪਾਵਰ ਨਹੀਂ ਹੈ ਵੀ ਉਸ ਟਿਕਟ ਨੂੰ ਰੋਕ ਕੇ ਨਹੀਂ ਰੱਖਿਆ ਗਿਆ।
ਮੈਂ ਦੱਸੀ ਨਾ ਵੀ ਕਿਸੇ ਕੋਲੇ ਕੋਈ ਉਮੀਦ ਤੇ ਕੋਈ ਜ਼ੋਰ ਅਜਮਾਇਸ਼ ਹੈ ਨਹੀਂ, ਬਸ ਜਿਹਦਾ ਕੋਈ ਜਾਂਦਾ ਤਾਂ ਉਹਦਾ ਖੱਲੀਆਂ ਪੀਪੀਆਂ, ਵੱਡੇ ਸਮਾਨ ਧਰੀ ਚੱਲੋ ਤੇ ਸਮਾਨ ਲਈ ਜਾਓ ਵਾਲੀ ਗੱਲ ਹੋਈ ਖੜੀ ਹੈ। ਇਸ ਕਰਕੇ ਐਮਐਲਏ ਨੇ ਰਾਤ ਨੂੰ ਦਿੱਤੀ, ਤੜਕੇ ਕੋਈ ਹੋਰ ਲਿਆਇਆ। ਇਸ ਕਰਕੇ ਬੇਹਿਸਾਬਾ ਜਿਹਾ ਕੰਮ ਹੈ। ਐਮਐਲਏ ਇਕੱਲੇ ਨੂੰ ਕੀ ਪਿੱਟਦੇ ਹੋ? ਜਿਹੜੇ ਉਹਨਾਂ ਦੇ ਪੰਜਾਬ ਦੇ ਪ੍ਰਧਾਨ ਹੈ, ਉਹਨਾਂ ਨੇ ਟਿਕਟ ਦਿੱਤੀ ਰਾਤ ਨੂੰ ਤੇ ਉਹਦੀ ਕਹਾਣੀ ਨਹੀਂ ਹੈ। ਬਾਕੀਆਂ ਬਾਰੇ ਸਾਨੂੰ ਕੀ ਪੁੱਛਦੇ, ਆਪਦੇ ਹੀ ਆਪਦੇ ਪੀੜੀ ਸਿੱਟੇ ਡੰਗਾ ਮਾਰ ਲੈਣ।
ਹੁਣ ਪਹਿਲਾਂ ਇਹਨਾਂ ਗੱਲ ਤੋਂ ਕਿਹਾ ਗਿਆ ਕੱਲ, ਕਹਿੰਦੇ ਜਿਵੇਂ ਸੱਤ ਪਲਾਣੇ ਐਮਸੀ ਬਣਦੇ ਰਹੇ, ਪਰ ਇੱਥੋਂ ਦੇ ਕੰਮ ਜੇ ਦੇਖਿਆ ਜਾਵੇ ਸਾਰੇ ਪੈਂਡਿੰਗ ਹੈ। ਕਹਿੰਦੇ ਉਹ ਸਰਕਾਰ ਤੋਂ ਵੀ ਨਹੀਂ, ਮੈਂ ਆਪ ਖੁਦ ਆਪਦੇ ਪੈਸੇ ਤੇ ਅਹ, ਕਰੂੰਗਾ ਇੱਥੇ ਵੀ।
ਦੇਖੋ, ਉਹ ਉਹਨਾਂ ਦਾ ਨਿੱਜੀ ਮਸਲਾ ਹੈ, ਜੇ ਕੋਈ ਆਪਦੇ ਪੈਸੇ ਦੇ ਕੇ ਕਰਾਉਣਾ ਚਾਹੁੰਦਾ ਹੈ। ਲੰਗਰਾਂ ਦੀ ਕਦੇ ਘਾਟ ਨਹੀਂ ਹੁੰਦੀ, ਕੋਈ ਕਿਸੇ 'ਚ ਹਿੱਸੇਬੰਦੀ ਪਾਉਣਾ ਚਾਹੁੰਦਾ ਜ਼ਰੂਰ ਪਾ ਲੇ, ਪਰ ਜੇ ਆ ਤਿੰਨ ਚਾਰ ਦਿਨਾਂ ਦੇ ਬਿਆਨਬਾਜ਼ੀ ਤੇ ਪਾਉਣਾ ਤਾਂ ਦੇਖੋ ਇਹ ਤਾਂ ਲੋਕਾਂ ਨੂੰ ਬਾਅਦ 'ਚ ਹੀ ਪਤਾ ਲੱਗੂਗਾ। ਰਾਹ ਪਏ ਜਾਣੇ ਤੇ ਵਾਹ ਪਏ ਜਾਣੇ। ਤੇ ਬਾਕੀ ਜਿਹੜੇ ਲੋਕ ਹੁੰਦੇ ਆ ਉਹ ਤੁਹਾਡੇ ਪੁਰਾਣੇ ਕਿਰਦਾਰਾਂ ਤੋਂ ਤੁਹਾਡੀ ਵੈਲੂਏਸ਼ਨ ਕਰਦੇ ਹੁੰਦੇ ਆ। ਪਿੰਡ 'ਚ ਵੀ ਹੁੰਦਾ ਹੈ, ਸ਼ਹਿਰ 'ਚ ਵੀ ਹੁੰਦਾ, ਕਹਿੰਦਾ ਫਲਾਣਿਆਂ ਦਾ ਮੁੰਡਾ ਇਹ, ਫਲਾਣਿਆਂ ਦਾ ਫਲਾਣਾ ਹੈ, ਫਲਾਣਿਆਂ ਦਾ ਫਲਾਣਾ। ਜੇ ਲੋਕਾਂ ਨੂੰ ਲੱਗਿਆ ਫਲਾਣਿਆਂ ਦਾ ਫਲਾਣਾ ਹੈ, ਤਾਂ ਲੋਕ ਯਕੀਨ ਕਰ ਲੈਣਗੇ, ਨਹੀਂ ਨਾ ਕਰਨਗੇ।
ਇਹ ਤਾਂ ਕਹਿੰਦੇ ਵੀ ਅਸੀਂ ਉਸ ਤੋਂ ਬਾਅਦ ਦਫ਼ਤਰ ਹੀ ਇੱਥੇ ਬਣਾ ਦਾਂਗੇ ਤੇ ਹਰ ਟਾਈਮ ਸਾਡਾ ਬੰਦਾ ਇੱਥੇ ਬੈਠੂਗਾ। ਤੇ ਲੱਗਦਾ ਹੈ ਵੀ ਇਸ ਤਰ੍ਹਾਂ ਹੋ ਜਾਊਗਾ?
ਫੇਰ ਉਹੀ ਗੱਲ ਵੀ ਜੇ ਲੋਕਾਂ ਦੇ ਰਾਹ ਪਏ ਜਾਣੇ ਤੇ ਵਾਹ ਪਏ ਜਾਣੇ, ਲੋਕ ਤਜਰਬਾ ਕਰਕੇ ਵੇਖ ਲੈਣ ਦਫ਼ਤਰ ਬਣਦਾ ਕਿ ਨਹੀਂ ਬਣਦਾ।